ਜੋਤੀ ਜੋਤ ਰਲੀ, ਸੰਪੂਰਨ ਤੇਰਾ ਰਾਮ।
ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗਤ ਤਿਨੀ ਦਰਸ਼ਨ ਪਾਇਆ। ਉਸ ਮਾਲਕ, ਉਸ ਵਾਹਿਗੁਰੂ ਪ੍ਰਮਾਤਮਾ ਜਿਸ ਦੀ ਸਤਿਗੁਰੂ ਪਾਤਸ਼ਾਹ ਨੇ ਗੱਲ ਕੀਤੀ ਹੈ ਕਿ ਉਹਦੇ ਦਰਸ਼ਨ ਪਾਉਣੇ ਆ। ਇੱਕ ਸ਼ਬਦ ਆਇਆ ਸੰਗਤ। ਸੰਗ ਭਾਵ ਦੋ ਵਸਤੂਆਂ ਦਾ, ਦੋ ਸਰੀਰਾਂ ਦਾ ਆਪਸ ਵਿੱਚ ਜੁੜ ਜਾਣਾ, ਸੰਗ ਹੋ ਗਏ ਕਿ ਦੋਨੇ ਦੂਰ ਦੂਰ ਨੇ ਵਸਤੂਆਂ, ਦੋਨਾਂ ਨੂੰ ਆਪਸ ਵਿੱਚ ਟੱਚ ਕਰ ਦਿੱਤਾ, ਜੋੜ ਕਰ ਦਿੱਤਾ। ਤੇ ਉਸ ਤਰ੍ਹਾਂ ਹੀ ਸਤਿਗੁਰੂ ਪਾਤਸ਼ਾਹ ਨੇ ਆਤਮਾ ਔਰ ਪਰਮਾਤਮਾ ਨੂੰ ਇੱਕ ਕਰਨ ਦੀ ਜੋ ਵਿਧੀ ਬਣੀ ਹੈ, ਉਹ ਵਿਧੀ ਹੈ ਸੰਗਤ। ਕਿ ਜਿਵੇਂ ਦੋ ਵਸਤੂਆਂ ਜੁੜਦੀਆਂ ਹਨ, ਉਹਨਾਂ ਦੇ ਵਿੱਚ ਵੀ ਇੱਕ ਮਾਧਿਅਮ ਹੁੰਦਾ, ਕੁੰਡੀ ਹੁੰਦੀ ਹੈ। ਜਿਵੇਂ ਟਰੈਕਟਰ ਟਰਾਲੀ ਤੁਸੀਂ ਜੋੜਦੇ ਹੋ, ਜੇ ਹੁੱਕ ਨਾ ਹੋਵੇ ਨਾ ਉਹਦੇ ਵਿੱਚ, ਜਿਸ ਆਪਾਂ ਟਰਾਲੀ ਫਿੱਟ ਕਰਦੇ ਹਾਂ ਟਰੈਕਟਰ ਦੇ ਨਾਲ, ਉਧਰੋਂ ਟਰਾਲੀ ਦੀ ਵੀ ਹੁੱਕ ਨਾ ਹੋਵੇ ਕਿ ਨਾਲ ਹੀ ਉਧਰ ਟਰੈਕਟਰ ਜਿੱਥੇ ਆਪਾਂ ਫਿਕਸ ਕਰਦੇ ਹਾਂ ਉੱਥੇ ਵੀ ਨਾ ਹੋਵੇ ਕੁਛ, ਉਹ ਕਦੇ ਨਹੀਂ ਜੁੜਦੀ ਨਾ। ਹੁਣ ਜੇ ਜੁੜੂਗੀ ਨਹੀਂ ਤੇ ਟਰੈਕਟਰ ਜਿੱਥੇ ਮਰਜ਼ੀ ਭੱਜਿਆ ਫਿਰੇ, ਟਰਾਲੀ ਤਾਂ ਉੱਥੇ ਦੀ ਉੱਥੇ ਖੜੀ ਹੈ ਨਾ। ਉਹਦਾ ਜੁੜਨਾ ਜ਼ਰੂਰੀ ਹੈ। ਉਸੇ ਤਰ੍ਹਾਂ ਹੀ ਜੋ ਇੱਥੇ ਗੱਲ ਕੀਤੀ ਹੈ, ਹੁਣ ਤੱਕ ਬਾਹਰੀ ਅਰਥਾਂ ਦੀ ਗੱਲ ਚੱਲ ਰਹੀ ਸੀ, ਅੰਤਰੀ ਬਾਬੂ ਸਾਧ ਸੰਗਤ, ਸਾਧ ਤੋਂ ਭਾਵ ਹੈ ਆਪਣੇ ਮਨ ਦੀ ਸਾਧਨਾ ਕਰ ਲੈਣੀ, ਮਨ ਨੂੰ ਸੋਧ ਲੈਣਾ।
ਸਾਧ ਉਹ ਨਹੀਂ ਹੈ ਕਿ ਤਨ ਦੇ ਉੱਤੇ ਵਸਤਰ ਭਗਵੇਂ ਪਾਏ ਆ, ਨੀਲੇ ਪਾਏ ਆ, ਚਿੱਟੇ ਪਾਏ ਆ, ਕਿ ਸ਼ਾਇਦ ਮੱਥੇ ਤੇ ਤਿਲਕ ਲਾਇਆ, ਚੰਦਨ ਲੇਪਿਆ ਹੋਇਆ। ਵੀ ਇਸ ਤਰ੍ਹਾਂ ਸਾਨੂੰ ਜੋ ਲੱਗਦਾ, ਅਸੀਂ ਦੇਖਦੇ ਹਾਂ ਵੀ ਐਸਾ ਕੋਈ ਭੇਖ ਹੋਵੇ, ਸਾਨੂੰ ਸਿੱਧਾ ਹੀ ਲੱਗਦਾ ਕਿ ਬਈ ਇਹ ਕੋਈ ਮਹਾਤਮਾ ਹੈ, ਸਾਧੂ ਮਹਾਤਮਾ ਲੱਗਦਾ ਭੇਖ ਦੇਖ ਕੇ। ਇਹ ਸਾਡੀ ਸਭ ਤੋਂ ਵੱਡੀ ਗਲਤੀ ਹੈ ਕਿ ਅਸੀਂ ਭੇਖ ਦੇ ਚੱਕਰ 'ਚ ਪੈ ਜਾਂਦੇ ਹਾਂ। ਭੇਖ ਨਾ ਦੇਖੋ ਭਾਈ, ਉਹਦੇ ਲੇਖ ਦੇਖੋ ਕਿ ਇਹਦੇ ਕਰਮ ਕਿੱਦਾਂ ਦੇ ਹੈ। ਹੁਣ ਨਿੱਤ ਤੁਸੀਂ ਦੇਖਦੇ ਹੋ ਕਿ ਕਿੰਨੇ ਕਿੰਨੇ ਹਰ ਦਿਨ ਦੀਆਂ ਖਬਰਾਂ ਦੇ ਵਿੱਚ ਅਸੀਂ ਧਾਰਮਿਕ ਸਥਾਨਾਂ ਦੇ ਉਹਨਾਂ ਦੇ ਕੀਤੇ ਹੋਏ ਮਾੜੇ ਕਰਮ, ਦੁਸ਼ਕਰਮ ਅਸੀਂ ਅੱਖੀਂ ਦੇਖ ਰਹੇ ਹਾਂ, ਸੁਣ ਰਹੇ ਹਾਂ। ਪਰ ਅਸੀਂ ਤਾਂ ਇਹ ਸੋਚ ਕੇ ਗਏ ਸੀ ਕਿ ਕੋਈ ਇਹ ਮਹਾਤਮਾ ਦਾ ਸਥਾਨ ਹੈ, ਸੰਤ ਮਹਾਤਮਾ ਹੋਣੇ ਆ ਕੋਈ, ਪਰ ਹੋਇਆ ਕੀ ਹੈ ਕਿ ਅੱਜ ਜੇਲ੍ਹ 'ਚ ਵੜੇ ਬੈਠੇ ਆ ਬਈ। ਉਹ ਭੇਖ ਮਗਰ ਗਏ ਸੀ। ਜੇ ਸੋਝੀ ਹੁੰਦੀ, ਸਮਝ ਹੁੰਦੀ ਕਿ ਜੋ ਇਨਸਾਨ ਇਸ ਤਰ੍ਹਾਂ ਦੌੜਿਆ ਭੱਜਿਆ ਫਿਰਦਾ ਨਾ, ਉਹ ਸਾਧੂਆਂ ਸੰਤਾਂ ਵਾਂਗ ਉਹਨਾਂ ਵੱਲ ਤਾਂ ਭੱਜਿਆ ਫਿਰਦਾ ਹੈ, ਪਰ ਇਹ ਨਹੀਂ ਸੋਚਦਾ ਕਿ ਮੈਂ ਕਿਉਂ ਨਹੀਂ ਸਾਧੂ ਮਹਾਤਮਾ ਬਣਦਾ। ਹਰ ਕੋਈ ਇਨਸਾਨ ਸੰਤ ਬਣ ਸਕਦਾ ਹੈ, ਮਹਾਤਮਾ ਬਣ ਸਕਦਾ ਹੈ, ਧਰਮਾਤਮਾ ਬਣ ਸਕਦਾ ਹੈ। ਵੀ ਉਹੀ ਗੁਣ ਤੁਹਾਨੂੰ ਤੁਹਾਡੇ ਅੰਦਰ ਅਪਣਾਉਣੇ ਪੈਣੇ ਹੈ ਕਿ ਜੋ ਸਾਧੂ ਸੰਤ ਦੀ ਪਹਿਚਾਣ ਹੁੰਦੀ ਹੈ, ਸੰਤ ਮਹਾਤਮਾ ਦੀ ਪਹਿਚਾਣ ਹੁੰਦੀ ਹੈ ਕਿ ਅੰਦਰੋਂ ਔਗਣਾਂ ਦਾ ਸਫਾਇਆ ਕਰੀ ਜਾਣਾ, ਕਿ ਜਿੰਨੇ ਵੀ ਅੰਦਰ ਔਗਣ ਹੁੰਦੇ ਹਨ, ਜੇ ਸੰਸਾਰ ਤੋਂ ਸਮਝ ਨਹੀਂ ਆਉਂਦੀ ਤੇ ਸਤਿਗੁਰੂ ਪਾਤਸ਼ਾਹ ਦਾ ਦਰਬਾਰ ਸਜਿਆ ਹੋਇਆ ਹੈ। ਗੁਰੂ ਦੇ ਦਰਬਾਰ ਤੋਂ, ਗੁਰਬਾਣੀ ਤੋਂ ਸਿਰਫ ਇਹ ਸਿੱਖੋ ਕਿ ਮੈਂ ਸਾਧੂ ਕਿਵੇਂ ਬਣੂੰਗਾ, ਮੈਂ ਸੰਤ ਮਹਾਤਮਾ ਕਿਵੇਂ ਬਣਾਂਗਾ, ਕਿਉਂਕਿ ਤੇਰੇ ਦਰ ਤੇ ਤਾਂ ਕੇਵਲ ਤੋਂ ਕੇਵਲ ਪ੍ਰਵਾਨਗੀ ਉਹਨਾਂ ਨੂੰ ਹੀ ਹੈ ਜੋ ਤੇਰੇ ਭਗਤ ਨੇ, ਤੋਂ ਤੇਰੇ ਸੰਤ ਨੇ, ਜੋ ਤੇਰੀ ਆਰਾਧਨਾ ਕਰਦੇ ਆ, ਉਹੀ ਤੇਰੇ ਦਰ ਤੇ ਪ੍ਰਵਾਨ ਹੈ, ਬਾਕੀ ਕਿਸੇ ਦੀ ਪ੍ਰਵਾਨਗੀ ਨਹੀਂ ਹੈ। ਮੈਂ ਕਿਵੇਂ ਉਹ ਤੇਰੀ ਪ੍ਰਵਾਨਗੀ ਪ੍ਰਵਾਨ ਕਰ ਸਕਦਾ ਕਿ ਮਾਲਕਾ ਮੈਂ ਤੇਰੇ ਘਰ ਵੱਲ ਆਉਣ ਦੀ ਚਾਹਨਾ ਰੱਖਦਾ, ਆਵਾਂਗਾ, ਆਉਣਾ ਹੈ, ਤੇਰੇ ਘਰ ਆਇਆਂ ਬਗੈਰ ਮੈਨੂੰ ਕੋਈ ਸੁੱਖ ਨਹੀਂ ਹੈ।
ਕਿ ਤੇਰੇ ਘਰ ਆਇਆਂ ਬਗੈਰ ਮੈਨੂੰ ਕੋਈ ਸੁੱਖ ਨਹੀਂ ਹੈ, ਮੈਨੂੰ ਮਾਧਿਅਮ ਚਾਹੀਦਾ। ਦੁਨੀਆ ਭੱਜਦੀ ਹੈ ਸੰਤਾਂ ਮਹਾਤਮਾ ਸਾਧੂਆਂ ਕੋਲੇ, ਉਹ ਭਾਈ ਆਪਣੇ ਅੰਦਰੋਂ ਔਗਣਾਂ ਦਾ ਸਫਾਇਆ ਕਰਦੇ, ਔਗਣ ਵੀ ਅੰਦਰ ਹੀ ਸਚੇ ਹੋਏ ਹੈ, ਠੱਗਾਂ ਠੋਰੀਆਂ ਵੀ ਕਰਦਾ, ਮੰਦੇ ਵੀ ਬੋਲ ਬੋਲਦਾ, ਕਿ ਸਾਰੇ ਔਗਣ ਤੇਰੇ ਅੰਦਰ ਬੈਠੇ ਹੈ ਤੇ ਗਿਆ ਸਾਧੂਆਂ ਕੋਲੇ ਹੈ, ਕੋਈ ਭਲਾ ਨਹੀਂ ਹੈ। ਉਦੋਂ ਚੰਗਾ ਘਰ ਬੈਠ, ਜੇ ਤੂੰ ਭਲਾ ਚਾਹੁੰਦਾ ਤੇ ਸਤਿਗੁਰ ਦੀ ਬਾਣੀ ਇੱਕ ਅੱਖਰ ਕਰ। ਹੁਣ ਤਾਂ ਬਈ ਕੋਈ ਬਹੁਤੀ ਦੂਰ ਭੱਜ ਕਰਨ ਦੀ ਲੋੜ ਨਹੀਂ ਪੈਂਦੀ, ਜਿੱਥੇ ਮੋਬਾਈਲਾਂ ਦੇ ਵਿੱਚ ਇੰਨਾ ਕੁਝ ਦੇਖਦੇ ਹਾਂ ਆਪਾਂ, ਗੇਮਾਂ ਖੇਡਦੇ ਹਾਂ ਔਰ ਖੇਡਦੇ ਹਾਂ, ਗੁਰਬਾਣੀ ਵੀ ਵਿੱਚ ਹੈ ਇਹਦੇ 'ਚ, ਨਾਲ ਉਹਦੇ ਅਰਥ ਵਿਖਿਆਨ ਵੀ ਕੀਤੇ ਹੋਏ ਆ। ਇੱਕ ਇੱਕ ਪੰਕਤੀ ਪੜ੍ਹੋ, ਇੱਕ ਇੱਕ ਅੱਖਰ ਨੂੰ ਪੜ੍ਹੋ, ਫਿਰ ਉਹਦੇ ਅਰਥ ਵਿਖਿਆਨ ਦੇਖੋ ਕਿ ਬਾਣੀ ਕੀ ਕਹਿੰਦੀ ਹੈ। ਖੁਦ ਮਹਾਤਮਾ ਬਣੋ, ਮਹਾਤਮਾ ਦੇ ਮਗਰ ਤੁਰੇ ਫਿਰੋਗੇ ਕੁਛ ਨਹੀਂ ਮਿਲਣਾ। ਕਿ ਸਭ ਤੋਂ ਵੱਧ ਜੇ ਕਹੀਏ ਵੀ ਨਾ, ਹਿੰਦੁਸਤਾਨ ਦੀ ਧਰਤੀ ਨੂੰ ਸੰਤ ਮਹਾਤਮਾ ਦੀ ਧਰਤੀ ਕਹੀ ਜਾਂਦਾ। ਜੇ ਇਹ ਬਾਕੀ ਸੰਤ ਮਹਾਤਮਾ ਦੀ ਜਿੰਨਾ ਇਹ ਜਮਵਾੜਾ ਇਕੱਠਾ ਕੀਤਾ ਹੋਇਆ ਕਿ ਜਿੰਨਾ ਅਸੀਂ ਭੀੜ ਦੇਖਦੇ ਹਾਂ ਮਹਾਤਮਾ ਦੀ, ਉਹ ਭਾਈ ਇਹ ਤਾਂ ਫਿਰ ਧਰਤੀ ਸਵਰਗ ਨਾਲੋਂ ਵੀ ਉੱਚੀ ਹੋ ਜਾਣੀ ਸੀ, ਇਹ ਤਾਂ ਇਹੀ ਸੱਚਖੰਡ ਹੋ ਜਾਣਾ ਸੀਗਾ। ਵੀ ਹਰ ਕੋਈ ਦੇਸ਼ ਦਾ ਬੰਦਾ ਇਹ ਕਹਿੰਦਾ ਕਿ ਮੈਂ ਤਾਂ ਬਈ ਹਿੰਦੁਸਤਾਨ 'ਚ ਰਹਿਣਾ, ਪਰ ਇੱਥੇ ਤਾਂ ਹਰ ਕੋਈ ਭੱਜਣਾ ਚਾਹੁੰਦਾ ਕਿ ਮੈਂ ਇੱਥੋਂ ਨਿਕਲਾਂ। ਭਾਵ ਉਹ ਸਾਧੂ ਮਹਾਤਮਾ ਅਸਲ ਵਾਲੇ ਨਹੀਂ ਹੈ ਕਿ ਜਿੱਥੇ ਪ੍ਰਮਾਤਮਾ ਵਸਦਾ ਹੋਵੇ, ਦੁਨੀਆ ਦਾ ਹਰ ਇੱਕ ਪ੍ਰਾਣੀ ਪਰਮਾਤਮਾ ਦੇ ਚਰਨੀ ਲੱਗਣਾ ਚਾਹੁੰਦਾ ਕਿ ਬਈ ਸੁੱਖ ਉੱਥੇ ਹੀ ਹੈ, ਮੈਂ ਉਧਰ ਨੂੰ ਜਾਵਾਂ, ਮੈਂ ਆਹ ਸੰਸਾਰ ਛੱਡਾਂ, ਕਿਉਂਕਿ ਅਸਲੀ ਸੁੱਖ ਉੱਥੇ ਹੈ। ਹੁਣ ਸਾਡੇ ਕੋਲ ਉਹ ਸੁੱਖ ਨਹੀਂ ਹੈ, ਇੱਥੇ ਬੈਠੇ ਹਾਂ। ਵੈਸੇ ਦੁਨੀਆ ਨੂੰ ਕਿਤੇ ਵੀ ਚਲੇ ਜਾਵੇ ਕਿ ਜੋ ਮਨੁੱਖ ਹੈ ਨਾ, ਇਹਨੂੰ ਕਿਤੇ ਵੀ ਸ਼ਾਂਤੀ ਨਹੀਂ ਮਿਲਣੀ, ਇਹਨੂੰ ਕਿਤੇ ਵੀ ਸੁੱਖ ਨਹੀਂ ਮਿਲਣਾ। ਆਪ ਸਰਵਣ ਕਰਦੇ ਹੋ, ਆਖਾਂ ਜੀਵਾਂ ਵਿਸਰੇ ਮਰ ਜਾਓ। ਜੇ ਵਾਹਿਗੁਰੂ ਮੈਂ ਤੈਨੂੰ ਤੇਰਾ ਨਾਮ ਧਿਆਉਣਾ, ਫਿਰ ਮੈਂ ਜਿਉਂਦਿਆਂ ਚਾਂ, ਕਿ ਫਿਰ ਮੈਂ ਜਿਉਂਦਿਆਂ ਚਾਂ ਵਾਹਿਗੁਰੂ।
ਤੇ ਮੈਂ ਜੇ ਤੈਨੂੰ ਭੁੱਲ ਗਿਆ ਫਿਰ ਮੈਂ ਮਰਿਆਂ ਚ ਵਿਸਰੇ ਮਰ ਜਾਊਂ, ਵੀ ਤੈਨੂੰ ਜਿਵੇਂ ਵਿਸਾਰਦਾ, ਤੈਨੂੰ ਭੁੱਲ ਜਾਵਾਂ, ਮੈਂ ਤਾਂ ਮੁਰਦਿਆਂ ਚ। ਤੇ ਅੱਜ ਦਾ ਮਨੁੱਖ ਜੇ ਸੋਚੋ ਦੇਖੋ ਨਾ, ਇਹ ਜਿਉਂਦਿਆਂ ਚ ਨਹੀਂ ਹੈ, ਇਹ ਜਿਉਂਦਾ ਹੋਇਆ ਹੀ ਮੁਰਦਾ ਵਾਂਗ ਤੁਰਿਆ ਫਿਰਦਾ ਹੈ, ਭਟਕਦਾ ਫਿਰਦਾ ਹੈ। ਇਹ ਦੁਨੀਆ ਦੇ ਕਿਤੇ ਵੀ ਕੋਨੇ ਚਲਿਆ ਜਾਵੇ ਨਾ, ਜਿਹਦੇ ਕੋਲ ਰੱਬ ਦੀ ਛਤਰ ਛਾਇਆ ਨਹੀਂ ਹੈ, ਪ੍ਰਮਾਤਮਾ ਦੀ ਮਿਹਰ ਨਹੀਂ ਹੈ, ਉਹ ਮਿਹਰ ਕਦੋਂ ਹੁੰਦੀ ਹੈ? ਜਦੋਂ ਅੰਦਰ ਔਗਣਾਂ ਦਾ ਇਹਨਾਂ ਦਾ ਸਫਾਇਆ ਹੋ ਜਾਊਗਾ ਨਾ, ਤੇ ਅੰਦਰ ਸ਼ੁਭ ਗੁਣ ਆ ਜਾਣਗੇ। ਉਹ ਗੁਣ ਜਿਹੜੇ ਸਤਿਗੁਰੂ ਪਾਤਸ਼ਾਹ ਜੀ ਸਾਨੂੰ ਉਪਦੇਸ਼ ਕਰਦੇ ਆ, ਉਹ ਗੁਣ ਜਿਹੜੇ ਸਾਨੂੰ ਗੁਰੂ ਪਾਤਸ਼ਾਹ ਦੇ ਸਾਜੇ ਨਵਾਜੇ ਪੰਜ ਪਿਆਰੇ ਸਹਿਬਾਨ ਅੰਮ੍ਰਿਤ ਵੇਲੇ ਸਾਨੂੰ ਦ੍ਰਿੜ ਕਰਾਉਂਦੇ ਆ ਬਈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚਣਾ, ਸਬਰ, ਸੰਤੋਖ, ਸਿਵਨ, ਸਤ ਸੰਤੋਖ ਵਾਲੇ ਗੁਣ ਆਪਣੇ ਅੰਦਰ ਗ੍ਰਹਿਣ ਕਰਨੇ ਆ। ਔਗਣਾਂ ਨੂੰ ਕੱਢੀ, ਗੁਣਾਂ ਨੂੰ ਅੰਦਰ ਵਸਾਈ। ਅਸੀਂ ਬਾਣੇ ਵੀ ਪਾਏ ਹੋਏ ਨੇ, ਫਿਰ ਵੀ ਔਗਣ ਹੀ ਅੰਦਰ, ਗੁਣਾਂ ਤਾਂ ਨਜ਼ਦੀਕ ਨਹੀਂ ਆਉਣ ਦਿੱਤਾ। ਕਿੱਥੇ ਸ਼ਾਂਤੀ ਆਉਣੀ ਹੈ? ਤੂੰ ਕਿੱਥੇ ਵੀ ਭੱਜ ਲੈ। ਜੇ ਸਬਰ ਹੈ, ਸੰਤੋਖ ਹੈ, ਉਸ ਮਾਲਕ ਦੇ ਭਾਣੇ ਵਿੱਚ ਰਹਿਣਾ ਆਉਂਦਾ ਹੈ, ਉਹਦੇ ਹੁਕਮ ਵਿੱਚ ਰਹਿਣਾ ਆਉਂਦਾ ਹੈ, ਉਹਦੀ ਰਜ਼ਾ 'ਚ ਰਹਿਣਾ ਆਉਂਦਾ, ਤੇ ਫੇਰ ਹੀ ਤਾਂ ਉਸ ਵਾਹਿਗੁਰੂ ਦੀ ਤੇਰੇ ਤੇ ਕਿਰਪਾ ਹੋਣੀ ਹੈ। ਹੁਣ ਜੋ ਸਬਰ ਵਾਲਾ ਹੈ, ਸੰਤੋਖ ਵਾਲਾ ਹੈ, ਉਹ ਦੁਨੀਆ ਦੇ ਕਿਤੇ ਵੀ ਕੋਨੇ 'ਚ ਬੈਠਾ ਨਾ, ਉਹ ਸੁਖੀ ਹੈ, ਉਹਨੇ ਸੁੱਖ ਹੀ ਪਾਉਣਾ, ਕਿਉਂਕਿ ਉਹਦੇ ਅੰਦਰ ਸ਼ਾਂਤੀ ਹੈ। ਲੱਖ ਜੋੜੇ ਕੋਟ ਹੋਰੇ, ਲੱਖਾਂ ਜੋੜ ਲੇ, ਕਰੋੜਾਂ ਦੀ ਹੋਰ ਚਾਹਨਾ ਰੱਖਦਾ, ਇਹਦੀ ਕਦੇ ਬ੍ਰੇਕ ਨਹੀਂ ਲੱਗਦੀ ਕਿ ਹਰ ਦਿਨ ਇਹ ਭਾਵੇਂ ਇਹਦੇ ਕੋਲ ਰੋਟੀ ਖਾਣੀ, ਕੱਪੜਾ ਲੱਤਾ ਸਭ ਕੁਝ ਹੈ, ਫਿਰ ਵੀ ਹਰ ਦਿਨ ਸੋਚਦਾ ਵੀ ਗਾਂਹ ਦੀ ਗਾਂਹ ਵਧੀਏ, ਬਸ ਇਹਦੀ ਲਾਲਚ ਵਾਲੀ ਭੁੱਖ ਨਹੀਂ ਮਰਦੀ। ਹੁਣ ਲਾਲਚੀ ਬੰਦਾ ਹੋਊਗਾ, ਉਹਨੂੰ ਸੁੱਖ ਦੁਨੀਆ 'ਚ ਕਿੱਥੇ ਮਿਲ ਜੂਗਾ? ਕਿਤੇ ਵੀ ਚਲੇ ਦੁਨੀਆ ਦੇ ਕੋਨੇ ਵਿੱਚ। ਜਿਹਦੇ ਕੋਲ ਸਬਰ ਹੈ, ਸੰਤੋਖ ਹੈ, ਸਾਰੇ ਗੁਣ ਉਹ ਨੇ ਜਿਹੜੇ ਸਤਿਗੁਰੂ ਪਾਤਸ਼ਾਹ ਨੇ ਸਾਨੂੰ ਦ੍ਰਿੜ ਕਰਾਏ ਨੇ, ਉਹ ਗੁਣ ਉਸ ਵਾਹਿਗੁਰੂ ਨੂੰ ਭਾਉਂਦੇ ਹੈ। ਤੇ ਵਾਹਿਗੁਰੂ ਤੇਰੇ ਨਾਲ ਹੈ। ਫੇਰ ਭਾਵੇਂ ਤੂੰ ਕੱਖਾਂ ਦੀ ਕੁੱਲੀ ਵਿੱਚ ਬੈਠਾ ਹੋਵੇ ਨਾ, ਫੇਰ ਵੀ ਤੂੰ ਸੁਖੀ ਹੈ, ਕਿਉਂਕਿ ਅੰਦਰੋਂ ਸੁਖੀ ਹੈ ਬਈ।
ਜੋ ਅੰਦਰੋਂ ਸੁਖੀ ਬੈਠਾ, ਉਹ ਕਿਤੇ ਵੀ ਬੈਠਾ ਹੋਵੇ। ਹੁਣ ਸਾਨੂੰ ਲੱਗਦਾ ਪਤਾ ਨਹੀਂ ਭਾਈ ਕਿ ਅਸੀਂ ਇੱਥੋਂ ਘਰ-ਬਾਰ ਛੱਡ ਕੇ ਦੇਸਾਂ ਵਿਦੇਸਾਂ ਜਾਂਦੇ ਹਾਂ, ਪਤਾ ਨਹੀਂ ਸਾਨੂੰ ਸੁੱਖ ਲੱਭ ਜਾਂਦੇ ਆ। ਇੱਕ ਦਿਨ ਦੀ ਗੱਲ ਹੈ ਕਿ ਇੱਕ ਬੱਚੀ ਨੇ, ਹੁਣ ਜਿੱਥੇ ਹੋਰ ਗੱਲਾਂ ਅਸੀਂ ਦੇਖਦੇ ਹਾਂ, ਮੋਬਾਈਲ ਤੇ ਆ ਜਾਂਦੇ ਆ, ਸਟੇਟਸ ਆਉਂਦੇ ਆ, ਕੋਈ ਕਿਸ ਤਰ੍ਹਾਂ ਦਾ ਆਪਣੀ ਆਵਾਜ਼ ਭਰ ਕੇ ਛੱਡ ਦਿੰਦਾ ਹੈ, ਕੋਈ ਹੱਸੀ ਮਜ਼ਾਕ ਵਾਲੀ ਗੱਲ ਹੁੰਦੀ ਹੈ। ਉਹ ਬੱਚੀ ਕਹਿੰਦੀ, ਬੈਂਡ ਤਾਂ ਭਾਵੇਂ ਅਸੀਂ ਇੰਡੀਆ ਚੋਂ ਹੀ ਲੈ ਲਏ ਸੀਗੇ, ਪਰ ਵਾਜੇ ਸਾਡੇ ਕੰਮ ਨੇ ਇੱਥੇ ਵਜਾਤੇ ਆ ਕੇ, ਵੀ ਇੰਨੀ ਸਾਨੂੰ ਸਖਤ ਮਿਹਨਤ, ਫਿਰ ਵੀ ਸਾਨੂੰ ਜੀਵਨ ਸੁਖੀ ਨਹੀਂ ਹੋ ਰਿਹਾ। ਕਿ ਇੱਥੇ ਤਾਂ ਬੈਂਡ ਲੈ ਕੇ ਆ ਗਏ, ਪਰ ਵੱਜਣਾ ਉੱਥੇ ਸ਼ੁਰੂ ਹੋਇਆ ਜਾ ਕੇ। ਗੱਲ ਛੋਟੀ ਜਿਹੀ ਹੈ, ਆਪਾਂ ਸ਼ਾਇਦ ਹਾਸੇ ਮਜ਼ਾਕ 'ਚ ਲੈ ਲਈਏ, ਪਰ ਉਹਦੇ ਅੰਦਰ ਇੱਕ ਦਰਦ ਵੀ ਹੈ ਵੀ ਜਿਸ ਸੁੱਖ ਨੂੰ ਲੈਣ ਦੀ ਖਾਤਰ ਦਿਨ ਰਾਤ ਪੜ੍ਹਾਈ ਕੀਤੀ, ਮਿਹਨਤ ਕੀਤੀ ਕਿ ਅਸੀਂ ਸੁਖੀ ਹੋਈਏ, ਆਹ ਹਾਲਤ ਫੇਰ ਵੀ ਹੈ। ਫੇਰ ਵੀ ਸੜਕਾਂ ਤੇ ਰਹਿ ਰਹਿ ਕੇ ਗੁਜ਼ਾਰਾ ਕਰਦੇ ਆ ਵੀ ਰੋਟੀ ਖਾਣ ਨੂੰ ਨਹੀਂ ਹੈ, ਮਿਲ ਗਈ ਹੈ, ਜੇ ਗੁਰਦੁਆਰੇ ਵੱਲ ਕੇ ਚਲੇ ਗਏ, 2-4 ਦਿਨ ਦੀ ਇਕੱਠੀਆਂ ਲਿਆਉਂਦੇ ਆ, ਫਿਰ ਮਿਲਣੀ ਕਿ ਨਹੀਂ ਮਿਲਣੀ। ਇੰਨੇ ਹਾਲਾਤ ਮਾੜੇ ਹੁੰਦੇ ਆ। ਸਾਨੂੰ ਲੱਗਦਾ ਕਿ ਬੰਦਾ ਬਾਹਰ ਜਾ ਕੇ ਕਿਤੇ ਹੋਰ ਪਾਸੇ ਚਲੇ ਜਾਊਗਾ ਵੀ ਮੈਂ ਸੁਖੀ ਹੋ ਜਾਊਂਗਾ। ਹੁਣ ਭਾਵੇਂ ਤੁਸੀਂ ਆਪਣਾ ਘਰ ਛੱਡੋ, ਭਾਵੇਂ ਨਗਰ ਛੱਡੋ, ਜੇ ਕਿਤੇ ਮਿਹਨਤ ਕਰਕੇ ਉੱਥੇ ਹੀ ਦਿਮਾਗ ਲਾ ਕੇ, ਬਹੁਤ ਸ਼ਖਸ ਨੇ ਐਸੇ ਭਾਈ। ਹੁਣ ਇਹ ਤਾਂ ਤੁਹਾਨੂੰ ਵੀ ਪਤਾ ਵੀ ਜੇ ਅਮੀਰਾਂ ਦੀ ਗਿਣਤੀ ਕੀਤੀ ਜਾਵੇ, ਅਰਬਪਤੀਆਂ ਦੀ ਗਿਣਤੀ ਕੀਤੀ ਜਾਵੇ, ਤੇ ਸਭ ਤੋਂ ਵੱਧ ਇੰਡੀਆ ਵਾਲੇ ਸ਼ਖਸਾਂ ਦੇ ਨਾਂ ਆਉਂਦਾ। ਇੰਡੀਆ ਦੇ ਬੰਦੇ ਆ ਨਾ ਉਹ, ਜਿਨ੍ਹਾਂ ਦਾ ਏਸ਼ੀਆ ਦੇ ਵਿੱਚ, ਦੁਨੀਆ ਦੇ ਵਿੱਚ ਨਾਮ ਆ ਸਭ ਤੋਂ ਅਮੀਰਾਂ ਦੇ ਵਿੱਚ। ਉਹ ਵੀ ਭਾਈ ਕਿਸੇ ਟਾਈਮ ਦੇ ਇੱਥੇ। ਹੁਣ ਤੁਸੀਂ ਓਸਵਾਲ ਦਾ ਨਾਂ ਸੁਣਿਆ ਹੋਵੇਗਾ, ਜਿਹਦੇ ਵੱਡੇ ਬਜ਼ੁਰਗ ਹਾਲੇ ਤੱਕ ਜੀਵਤ ਨੇ, ਉਹਨਾਂ ਨੂੰ ਜ਼ਿਆਦਾ ਪਤਾ ਇਸ ਗੱਲ ਬਾਰੇ ਕਿ ਓਸਵਾਲ ਦਾ ਮਾਲਕ ਵਿਦਿਆ ਸਾਗਰ, ਉਹ ਇਸ ਤਰ੍ਹਾਂ ਨਾ ਤੁਹਾਡੇ ਜਿਸ ਤਰ੍ਹਾਂ ਆਹ ਸਮਾਨ ਲੈ ਕੇ ਆਉਂਦੇ ਆ, ਹੁਣ ਕੋਈ ਕੱਪੜੇ ਵੇਚਦਾ, ਕੋਈ ਕਿਸ ਤਰ੍ਹਾਂ, ਉਹ ਵੀ ਨਾ ਖੱਦਰ ਵੇਚਦਾ ਹੁੰਦਾ ਸੀ, ਸਾਈਕਲ ਤੇ ਲੈ ਕੇ ਆਉਂਦਾ ਹੁੰਦਾ ਸੀ, ਵੇਚਦਾ ਸੀ। ਉਹਦੇ ਬਾਰੇ ਕਹਾਣੀ ਹਲੇ ਵੀ ਇੱਕ ਆ ਕਿ ਉਹਨੇ ਕੰਮ ਸ਼ੁਰੂ ਕਰਨ ਦੀ ਖਾਤਰ ਨਜ਼ਦੀਕ ਜੋਧਾ ਪਿੰਡ ਤੋਂ ਕਦੇ ਕਿਸੇ ਤੋਂ 10,000 ਰੁਪਏ ਲਿਆ ਸੀ, ਆਪਣੇ ਘਰ ਦੇ ਬਰਤਨ ਰੱਖੇ ਸੀ। ਉਦੋਂ ਬਰਤਨਾਂ ਦੀ ਬੜੀ ਅਹਿਮੀਅਤ ਹੁੰਦੀ ਸੀ ਕਿ ਉਹ ਕਾਂਸੀ ਦੇ ਹੁੰਦੇ ਸੀ ਬਈ ਉਹ।
ਕਹਿੰਦੇ ਅੱਜ ਤੱਕ ਵੀ ਹਲੇ ਉਹਨਾਂ ਦੀ ਮੂਲ ਰਾਸ਼ੀ ਬਾਕੀ ਹੈ, ਇਹ ਨਹੀਂ ਕਿ ਦੇ ਨਹੀਂ ਸਕਦੇ। ਉਹ ਕਹਿੰਦੇ ਸਾਡੇ ਲਈ ਇਹ ਜੋ ਮਾਇਆ ਸੀ ਨਾ, ਬਹੁਤ ਹੀ ਪਵਿੱਤਰ ਔਰ ਸਾਡੇ ਲਈ ਭਾਗਿਆਸ਼ਾਲੀ ਹੋਈ, ਅਸੀਂ ਦਿਨੋਂ ਦਿਨ ਵਧੀ ਜਾ ਰਹੇ ਹਾਂ। ਗੱਲ ਭਾਗਾਂ ਦੀ ਹੁੰਦੀ ਹੈ। ਬਿਨ ਕਰਮਾ ਕਿਛ ਪਾਈਏ ਨਾਹੀ, ਜੇ ਬਹ ਤੇਰਾ ਧਾਵੇ। ਹੁਣ ਉਹ ਸ਼ਖਸ ਜਿਹੜਾ ਕਿਤੇ ਸਾਈਕਲ ਦੇ ਉੱਤੇ ਖੱਦਰ ਰੱਖ ਕੇ ਵੇਚਦਾ ਸੀ, ਅੱਜ ਪੂਰੀ ਦੁਨੀਆ ਦੇ ਵਿੱਚ ਉਹਦਾ ਕੱਪੜਾ ਵਿਕਦਾ। ਅੱਜ ਜਿੰਨੀ ਉੱਨ ਪਸ਼ਮ ਦੇਖਦੇ ਆ, ਜਿੰਨੀਆਂ ਵੀ ਤੁਹਾਡੀਆਂ ਤਕਰੀਬਨ ਆਹ ਧਾਗਾ ਫੈਕਟਰੀਆਂ ਚੱਲਦੀਆਂ ਨੇ ਨਾ, ਇਹ ਸਾਰੀਆਂ ਉਹਨਾਂ ਦੀ ਬ੍ਰਾਂਚਾਂ ਨੇ। ਭਾਵ ਉਹਨਾਂ ਦੇ ਨਾਮ ਜ਼ਰੂਰ ਬਦਲੇ ਹੋਣੇ ਆ, ਪਰ ਉਹਨਾਂ ਦੇ ਧੀਆਂ, ਪੁੱਤਰਾਂ, ਪੁੱਤ, ਪੋਤਰੇ ਇਸ ਤਰ੍ਹਾਂ ਗਾਂਹ ਦੀ ਗਾਂਹ ਸਾਰੇ ਹੋਈ ਹੈ। ਮੇਨ ਓਸਵਾਲ ਸੀ, ਜਿਹਦਾ ਮਾਲਕ ਓਨਰ ਸਟਾਰਟਿੰਗ ਦੇ ਵਿੱਚ ਵਿਦਿਆ ਸਾਗਰ, ਔਰ ਜਿੰਨਾ ਚਿਰ ਰਿਹਾ ਵਾ, ਇੰਨੇ ਅਮੀਰ ਬਣ ਕੇ ਆਪਣੀ ਉਸ ਪੁਰਾਤਨ ਜੀਵਨ ਨੂੰ ਭੁੱਲ ਗਏ ਆ। ਕੁਹਾੜੇ ਕੋਲ ਇਹਨਾਂ ਦੀ ਇੱਕ ਫੈਕਟਰੀ ਹੈ। ਕਹਿੰਦੇ ਉਸ ਫੈਕਟਰੀ 'ਚ ਇਹਨੂੰ ਬਾਹਰੋਂ ਡੈਲੀਗੇਟ ਮਿਲਣ ਆਏ। ਜਦੋਂ ਕੰਪਨੀਆਂ ਆਉਂਦੀਆਂ ਦੇਖਣ ਵੀ ਇਹਨਾਂ ਤੋਂ ਕੱਪੜਾ ਲੈਣਾ, ਸਾਨੂੰ ਸਸਤਾ ਮਿਲ ਜਾਏਗਾ, ਇਹਨਾਂ ਤੋਂ ਅਸੀਂ ਪੱਛਮ ਲੈਣੀ ਹੈ, ਉੱਨ ਲੈਣੀ ਹੈ। ਹੁਣ ਜਦੋਂ ਆਏ, ਅੰਦਰ ਵੜੇ, ਕਹਿੰਦੇ ਅਸੀਂ ਓਨਰ ਨੂੰ ਮਿਲਣਾ। ਹੁਣ ਉਹਨਾਂ ਨੂੰ ਲੱਗਿਆ ਵੀ ਕੋਈ ਬਹੁਤ ਵੱਡਾ ਕੋਈ ਆਫਿਸ ਹੋਵੇਗਾ ਵੀ ਜਿਹਦਾ ਨਾਂ ਹੀ ਨਾ ਬੋਲਦਾ, ਤੇ ਅੱਗੇ ਮਾਲਕ ਬੈਠਾ। ਜਿੱਥੇ ਬੋਰੀਆਂ ਦੇ ਗੱਠਾਂ ਰੱਖੀਆਂ ਹੁੰਦੀਆਂ ਨੇ ਨਾ, ਜਿਨ੍ਹਾਂ ਸਮਾਨ ਪੈਕ ਕਰਕੇ ਜਾਂਦੇ ਆ, ਉਹਨਾਂ ਤੇ ਬੈਠਾ ਚੌਂਕੜਾ ਮਾਰੀ। ਕਹਿੰਦੇ ਉੱਧਰ ਬੈਠੇ ਜੀ ਉਹ। ਦੇਖ ਫੇਕ ਕੇ ਹੈਰਾਨ ਹੋ ਗਏ। ਉਹ ਕਹਿੰਦੇ ਜੇ ਮੈਂ ਪਹਿਲਾਂ ਤੋਂ ਹੀ ਸ਼ਾਨੋ ਸ਼ੌਕਤਾਂ ਵਿੱਚ ਰਹਿੰਦਾ ਨਾ, ਸਾਨੂੰ ਸ਼ਾਨੋ ਸ਼ੌਕਤਾਂ ਨੇ ਮਾਰਿਆ ਹੋਇਆ ਵਾ, ਵੀ ਹੋਰ ਸਾਰੇ ਕੰਮ ਚਾਹੇ ਰਹਿ ਜਾਣ, ਵੀ ਗੱਡੀ ਉੱਤੇ ਵੱਡਾ ਸਾਰਾ ਡੈਕ ਸਟੀਰੀਓ ਜ਼ਰੂਰ ਚੱਲਣਾ ਚਾਹੀਦਾ, ਤੇਲ ਚਾਹੇ ਵਿੱਚ ਹੋਵੇ ਹੀ ਨਾ, ਕਿੱਥੋਂ ਤਰੱਕੀ ਕਰ ਲਓਗੇ? ਉਹ ਭਾਈ, ਉਹਨਾਂ ਸ਼ਖਸਾਂ ਤੋਂ ਨਾ ਸਿੱਖੋ। ਅੱਜ ਵੀ ਦੇਖੋ, ਜਿਨ੍ਹਾਂ ਦੇ ਦੁਨੀਆ ਦੇ ਕੋਨੇ-ਕੋਨੇ ਵਿੱਚ ਉਹਨਾਂ ਦਾ ਬਣਾਇਆ ਹੋਇਆ ਸਮਾਨ ਵਿਕਦਾ, ਕਿ ਉਹਨਾਂ ਦਾ ਜੀਵਨ ਦੇਖੋ ਕਿ ਐਸਾ ਕੋਈ ਪ੍ਰੋਡਕਟ ਨਹੀਂ ਹੈ ਹਿੰਦੁਸਤਾਨ ਵਿੱਚ ਜਿਹੜਾ ਟਾਟਾ ਵੱਲੋਂ ਨਾ ਉਤਪਾਦ ਕੀਤਾ ਜਾਂਦਾ ਹੋਵੇ। ਅਖਬਾਰ ਹੋਵੇ, ਟੀਵੀ ਹੋਵੇ, ਮੋਬਾਈਲ ਹੋਵੇ, ਹਰ ਚੀਜ਼ ਉਹਨਾਂ ਦੀ ਹੈ, ਚਾਹ ਪੱਤੀ ਉਹਨਾਂ ਦੀ ਹੈ। ਵੀ ਕਿੰਨੀਆਂ ਕੰਪਨੀਆਂ ਦਾ ਮਾਲਕ ਹੈ, ਉਹਦਾ ਰਹਿਣਾ ਦੇਖੀਏ, ਇੱਕ ਸਾਦੇ ਫਲੈਟ 'ਚ ਰਹਿੰਦਾ। ਅੱਜ ਵੀ।